झाब झूना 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 ख़ुशी झूना ख़ुशी आवाज़ आवाज़ु टिकी चके ਕਿ ਅੱਜ ਤੁਸੀਂ ਦੇਖ ਰਹੇ ਹੋ ਕਿ ਲੋਕ ਸੜਕਾਂ ਦੇ ਉੱਤੇ ਆ ਰਾਣਾ ਜੀ ਦੇ ਸਮਰਥਨ ਦੇ ਵਿੱਚ ਕਿਉਂਕਿ ਕੋਈ ਸਾਜ਼ਿਸ਼ ਵੀ ਇਹ ਤਾਂ ਤਿਆਰ ਕੀਤੀ ਜਾ ਸਕਦੀ ਆ ਇਹ ਵੀ ਸੰਸ਼ੇਜ ਦਤਾਇਆ ਜਾ ਰਿਹਾ ਬਾਕੀ ਗੱਲ ਇਹ ਆ ਕਿ ਲੋਕ ਤਾਂ ਸੜਕਾਂ ਤੇ ਆਣੇ ਹੀ ਆ ਕਿਉਂਕਿ ਰਾਣਾ ਗੁਰਜੀਤ ਸਿੰਘ ਇਕੱਲੇ ਕਪੂਰਥਲੇ ਦੇ ਐਮਐਲਏ ਨਹੀਂ ਹੈਗੇ ਉਹ ਬਲਕਿ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਇੱਕ ਦਬੰਗ ਲੀਡਰ ਨੇ ਵਧੀਆ ਲੀਡਰ ਨੇ ਉਹਨਾਂ ਦੀ ਛਵੀ ਧਾਰਮਿਕ ਤੌਰ ਤੇ ਸਿਆਸੀ ਤੌਰ ਤੇ ਅਤੇ ਸਮਾਜਿਕ ਤੌਰ ਤੇ ਪੂਰੇ ਹੀ ਵਿਸ਼ਵ ਦੇ ਵਿੱਚ ਜਾਣੀ ਜਾਂਦੀ ਆ ਸੋ ਇਹਦੇ ਪਿੱਛੇ ਕਾਂਗਰਸ ਪਾਰਟੀ ਦੇ ਅੱਜ ਸਾਡੇ ਮੇਅਰ ਸਾਹਿਬ ਡਿਫਟੀ ਮੇਅਰ ਸੀਨੀਅਰ ਡਿਫਟੀ ਮੇਅਰ ਕੌਂਸਲਰ ਸਹਿਬਾਨ ਕਾਂਗਰਸ ਪਾਰਟੀ ਦੇ ਪਿੰਡਾਂ ਚੋਂ ਸਰਪੰਚ ਸਹਿਬਾਨ ਔਰ ਇਵਨ ਦਨ ਜਿਹੜੇ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਪ੍ਰਤੀਨਿਧੀ ਨੇ ਉਹ ਵੀ ਅੱਜ ਇੱਥੇ ਇਕੱਠੇ ਹੋ ਰਹੇ ਨੇ ਲੋਕਾ ਜੇ ਰੋਸ ਪਾਇਆ ਜਾ ਰਿਹਾ ਕਿ ਐਡੇ ਵੱਡੇ ਲੀਡਰ ਦੇ ਘਰ ਦੇ ਵਿੱਚ ਦਬਿਸ਼ ਦਿੱਤੀ ਆ ਸੰਸ਼ੇਅ ਲੋਕ ਰੋਜ਼ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਿੰਡਾਂ ਤੋਂ ਸ਼ਹਿਰਾਂ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਰਾਣਾ ਜੀ ਕੋ ਆਉਂਦੇ ਆ ਆਪਣੇ ਕੰਮ ਕਰਵਾਉਣ ਵਾਸਤੇ ਔਰ ਜਿੱਦਾਂ ਜਿੱਦਾਂ ਲੋਕ ਅੱਜ ਸਵੇਰ ਤੋਂ ਹੀ ਕੰਮ ਕਰਾਉਣ ਵਾਸਤੇ ਇਕੱਠੇ ਹੋ ਰਹੇ ਸੀਗੇ ਆਰ.ਏ.ਸੀ ਦਫ਼ਤਰ ਮਗਰ ਦਫ਼ਤਰ ਦੇ ਅੰਦਰ ਉਹਨਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਗਿਆ ਸੋ ਜਦੋਂ ਇਹ ਚਰਚਾ ਇਹ ਗੱਲ ਜਦੋਂ ਸ਼ਹਿਰ ਦੇ ਵਿੱਚ ਫੈਲੀ ਆ ਉਦੇ ਬਾਅਦ ਹੀ ਸਾਰੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਵਰਕਰ ਅਤੇ ਧਾਰਮਿਕ ਸਮਾਜਿਕ ਸੰਸਥਾ ਦੇ ਪ੍ਰਤੀਨਿਧੀ ਅੱਜ ਰਾਣਾ ਜੀ ਦੇ ਦਫ਼ਤਰ ਦੇ ਬਾਹਰ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋਣ ਲੱਪੇ ਆ ਕਾਰਨ ਕੀ ਮੰਦਦੇ ਹੋ ਕਿ ਉਹ ਕਿਉਂ ਇਹੋ ਜੀ ਸੈਂਟਰ ਗਵਰਨਮੈਂਟ ਨੂੰ ਰੇਡ ਕੀਤੀ ਗਈ ਹੈ ਕਿ ਉਹ ਸੈਬੀ ਦਾ ਕਰਕੇ ਜਿਹੜਾ ਪਿਛਲੇ ਦਿਨੀ ਸੈਬੀ ਦੇ ਉਹਨਾਂ ਨੂੰ ਆਰਡਰ ਕੱਢੇ ਸੀਗੇ 65 ਕਰੋੜ ਦੇ ਕੁਛ ਸੀਗਾ ਦੇਖੋ ਇਹਦੇ ਬਾਰੇ ਕੋਈ ਜਾਣਕਾਰੀ ਸਾਡੇ ਕੋਲ ਕੋਈ ਨਹੀਂ ਹੈਗੀ ਬਟ ਗੱਲ ਇਹ ਆ ਕਿ ਸਮਰਥਨ ਦੇ ਵਿੱਚ ਲੋਕ ਅੱਜ ਸੜਕਾਂ ਦੇ ਉੱਤਰ ਰਹੇ ਆ ਔਰ ਇਹ ਹਜੂਮ ਵੱਧਦਾ ਹੀ ਜਾਣਾ ਕਿਉਂਕਿ ਜਦੋਂ ਲੋਕ ਕੰਮ ਕਰਾਣ ਆ ਰਹੇ ਆ ਉਹਨਾਂ ਨੂੰ ਪਤਾ ਲੱਗ ਰਿਹਾ ਤੇ ਨੇਚਰਲੀ ਆ ਕੇ ਆਪਣੇ ਲੀਡਰ ਦੇ ਹੱਕ ਦੇ ਵਿੱਚ ਅੱਜ ਆਵਾਜ਼ ਬੁਲੰਦ ਕਰਨ ਵਾਸਤੇ ਸੜਕਾਂ ਦੇ ਸਾਰੇ ਇਹਨੇ ਕੋਈ ਰਾਜਨੀਤਿਕ ਸਾਜ਼ਿਸ਼ ਬਿਲਕੁਲ ਹੋ ਸਕਦੀ ਆ ਸੰਸ਼ੇਸ਼ ਗੱਲ ਦਾ ਵੀ ਚੁਰਾਇਆ ਜਾ ਸਕਦਾ ਕਿਉਂਕਿ ਇਸ ਗੱਲ ਨੂੰ ਅਸੀਂ ਛੋਟੇ ਤੌਰ ਤੇ ਨਹੀਂ ਆਖ ਰਹੇ ਉਸ ਦਾ ਰਾਜਨੀਤਿਕ ਸਾਜ਼ਿਸ਼ ਹੋਵੇ ਉਹਦੇ ਤਹਿਤ ਹੀ ਇਦਾਂ ਦਾ ਐਕਸ਼ਨ ਲਿੱਤਾ ਗਿਆ ਹੋਵੇ